ਜੈ ਸਾਈਆਂ ਦੀ। ਬੈਠ ਬੱਚਾ, ਤੈਨੂੰ ਅੱਜ ਗਿੱਦੜ ਸਿੰਘੀ ਦੇ ਕੇ ਜਾਂਦੇ ਆ। ਬਹਿ ਜਾ ਇੱਥੇ, ਬਹਿ ਜਾ ਇੱਥੇ।
ਚੱਲ ਬਾਬਾ। ਹਾਂਜੀ, ਦੱਸੋ ਬਾਬਾ।
ਗਿੱਦੜ ਸਿੰਘੀ ਦੇ ਦਈਏ, ਬਾਹਰ ਘਲਾ ਦਈਏ,
ਦੇ ਦਿਓ ਬਾਬਾ ਜੀ। ਉਹ ਬਾਹਰ ਛੱਡ, ਇੱਥੇ ਹੀ ਬਣਾ ਦੇ ਸਾਡਾ ਕੁਛ।
ਪੱਚੀ ਕਿੱਲੇ ਜ਼ਮੀਨ ਬਣਾ ਦਈਏ ਤੇਰੀ।
ਉਹ ਬਣਾ ਦੇ ਬਾਬਾ, ਬਣਾ ਦੇ, ਬਣਾ ਦੇ।
ਚੱਲ ਆ, ਤੈਨੂੰ ਦੇਖ ਰਾਹ ਫੜ ਤੂੰ। ਇਹ ਸੁਬਾਹ ਉੱਠ ਕੇ ਖਾਣੀ ਕਰਨੀ ਏ, ਇਹ ਤੇਰੀਆਂ ਚੜਾਈਆਂ ਕਰਾ ਦੂਗੀ।
ਚੰਗਾ। ਹੱਥ ਵੀ ਵੇਖ ਕੰਜਰ ਦਾ,
ਆ ਜਾ ਬੱਚਾ, ਤੂੰ ਵੀ ਆ ਜਾ, ਬਹਿ ਜਾ ਇੱਥੇ ਆ ਕੇ। ਤੈਨੂੰ ਬਾਹਰ ਦੇ ਮੁਲਕ ਤੈਨੂੰ ਫੌਜੀ ਲਵਾ ਦਈਏ।
ਦੂਰੋਂ ਬਣਾ ਮਾੜੀ ਜੀ, ਇੱਥੋਂ ਬਣਾ।
ਹੱਥ ਵੀ ਵੇਖ, ਚਾਹ ਐਵੇਂ ਬੋਲੀ ਜਾਂਦਾ।
ਚਲੋ ਵੀ ਹੱਥ ਦੇਖਣੇ ਆ ਹੁਣ। ਤੇਰੇ ਕਰਮਾਂ ਵਿੱਚ ਦੋ ਤੀਵੀਆਂ ਲਿਖੀਆਂ ਨੇ, ਇੱਕ ਦਾ ਸੁੱਖ ਵਰਤਿਆ,
ਅੱਛਾ ਬਾਬਾ ਜੀ, ਅੱਛਾ ਜੀ,
ਇੱਕ ਲਕੀਰ ਤੇਰੀ ਬਾਹਰ ਦੇ ਮੁਲਕ ਜਾਂਦੀ ਏ।
ਚੱਲ ਭੇਜ ਦਿਓ ਸਾਨੂੰ ਵੀ ਬਾਹਰ।
ਤੂੰ ਬਹੁਤ ਵੱਡਾ ਆਦਮੀ ਬਣੇਗਾ, ਦਿਲ ਵਿੱਚ ਝੋਰਾ ਰੱਖਦਾ ਏ,
ਅੱਛਾ ਬਾਬਾ ਜੀ। ਝੋਰਾ ਤਾਂ ਬੜਾ ਰੱਖੀਦਾ।
ਬਸ ਝੋਰਾ ਛੱਡ ਦੇ, ਚੰਗੇ ਦਿਨ ਆਉਣ ਵਾਲੇ ਨੇ।
ਚੰਗਾ ਬਾਬਾ ਜੀ,
ਚੱਲ ਠੀਕ ਏ, ਚੰਗਾ ਬਾਬਾ।
ਚੰਗਾ ਵਾ।
ਲੱਸੀ ਪਿਆ ਦਿਓ ਘੁੱਟ, ਦੁੱਧ ਹੈਗਾ ਤਾਂ।
ਲਿਆ ਦੇਣੇ, ਲਿਆ ਦੇਣੇ ਬਾਬਾ ਜੀ।
ਆ ਜਾ ਬੱਚਾ, ਤੁਸੀਂ ਆ ਜਾ, ਕੋਈ ਆ ਜਾਓ।
ਲਓ ਬਾਬਾ ਜੀ, ਲੱਸੀ ਪੀ ਲਓ।
ਚੰਗਾ ਬੱਚਾ, ਚੱਲਿਆ ਮੈਂ।
ਕਿੱਥੇ ਚੱਲਿਆ?
ਆ ਬਾਬਾ, ਮੇਰੇ ਵੀ ਹੱਥ ਵੇਖਦੇ।
ਆ ਜਾ, ਤੇਰਾ ਵੀ ਹੱਥ ਵੇਖ ਦਈਏ।
ਬਾਬਾ, ਮੇਰਾ ਵੀ ਹੱਥ ਵੇਖਦੇ।
ਵਾਲਿਆ ਹੱਥ ਵੇਖੀਏ ਤੇਰੇ। ਕਰਮ ਬਹੁਤ ਮਾੜਾ ਏ ਤੇਰਾ, ਬੁੜੀਆਂ ਮਗਰ ਘੱਟ ਜਾਇਆ ਕਰ ਤੂੰ।
ਮੈਂ ਬਾਬਾ ਬੁੜੀਆਂ ਮਗਰ ਕੀ ਕਰਨ ਜਾਣਾ?
ਤੇਰੀਆਂ ਲਕੀਰਾਂ ਜਾਂਦੀਆਂ ਨੇ, ਤੂੰ ਨਹੀਂ ਜਾਂਦਾ। ਕਿਸੇ ਤੇ ਵਿਸ਼ਵਾਸ ਨਾ ਕਰਿਆ ਕਰ, ਜਿਹਦੇ ਤੇ ਵਿਸ਼ਵਾਸ ਕਰਦਾ ਉਹੀ ਮਾਰਦਾ ਹੈ ਤੈਨੂੰ। ਕੰਮ ਨਹੀਂ ਕਰਦਾ ਤੂੰ,
ਬਾਬਾ, ਕੰਮ ਕਰਦਾ ਮੈਂ ਕਰਦਾ।
ਆਦੇ ਬਾਪੂ ਨਾਲ ਬੜਾ ਲੜਦਾ ਹੈ ਤੂੰ।
ਉਹ ਲੜ ਪਈ ਕਦੇ ਕਦੇ।
ਆਹ ਲਕੀਰਾਂ ਤੇਰੀਆਂ ਜਾਂਦੀਆਂ ਨੇ ਬਾਹਰ ਦੇ ਮੁਲਕ। ਦੋ ਕਨਾਲਾਂ ਪੈਲੀ ਆਉਂਦੀ ਤੈਨੂੰ ਇੱਥੇ ਲਿਖਿਆ, ਕਿੰਨੀ ਆਉਂਦੀ ਏ?
ਹਾਂ, ਆਉਂਦੀ ਆਉਂਦੀ ਦੋ ਕਨਾਲਾਂ ਹੀ ਆਉਂਦੀ ਏ।
ਵਾਹ ਠੀਕ ਏ ਫਿਰ। ਦਸ ਰੁਪਈਏ ਲੱਗਣਗੇ, ਜੜੀ ਬੂਟੀ ਦਿਆਂਗੇ ਤੈਨੂੰ, ਬਾਹਰ ਦਾ ਕੰਮ ਬਣ ਜਾਊਗਾ ਤੇਰਾ।
ਹਾਂ ਬਾਬਾ, ਬਾਹਰ ਨਹੀਂ ਜਾਣਾ ਮੈਂ।
ਫੇਰ ਕਿੱਥੇ ਜਾਣਾ ਹੈ ਤੂੰ?
ਬਾਬਾ, ਮੈਂ ਇੱਥੇ ਹੀ ਰਹਿਣਾ ਹੈ, ਪੈਲੀ ਪੁਲੀ ਬਣਾ ਦੇ ਇੱਥੇ ਹੀ।
ਆਰਮੀ ਚ ਲਾਂਗਰੀ ਲਵਾ ਦਈਏ ਤੈਨੂੰ।
ਆ ਲਵਾ ਦੇ ਬਾਬਾ, ਹਾਰ ਵੀ ਚਲਾ ਦੇ, ਹਾਰ ਵੀ ਚ।
ਲੈ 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 ਲੈ।
ਲੈ ਲੈ ਵੀ ਤੈਨੂੰ ਦੇਨੇ ਆਪਾਂ ਪ੍ਰਸ਼ਾਦ। ਲੈ ਇਹ ਸਵੇਰੇ ਉੱਠ ਕੇ ਇਹਨੂੰ ਮੱਥਾ ਟੇਕਿਆ ਕਰ, ਜੈ ਜੈਕਾਰ ਹੋ ਜੂਗੀ। ਚੰਗਾ ਬਾਬਾ, ਹੁਣ ਜਾਂਦੇ ਆ ਅਸੀਂ।
ਤੇ ਬਾਬਾ ਜੀ, ਕੋਈ ਖਾਣਾ ਪੀਣਾ ਨਹੀਂ?
ਨਾ ਜੀ, ਬਾਬੇ ਨੇ ਲੱਸੀ ਪਿਆਤੀ, ਹੁਣ ਅਸੀਂ ਚੱਲੇ ਆ। ਅਸੀਂ ਪਹਾੜਾਂ ਵੱਲ ਜਾਣ ਦਾ ਪ੍ਰੋਗਰਾਮ ਬਣਾਇਆ। ਪੰਜ ਰੁਪਈਏ ਹੈਗੇ ਦਾ ਦੇ ਦਿਓ।
ਬਾਬਾ, ਪੈਸੇ ਨਹੀਂ ਹੈਗੇ। ਤੇ ਅਗਲੀ ਵਾਰੀ
ਚੰਗਾ ਚੰਗਾ ਭਾਈ, ਹੁਣ ਅਸੀਂ ਪਹਾੜਾਂ ਵੱਲ ਚੱਲੇ ਆ।
ਚੰਗਾ ਜੀ, ਚੰਗਾ।
ਅਗਲੀ ਵਾਰੀ ਆਏ ਲੈ ਲਈ।
ਚੰਗਾ, ਬੰਦ ਕਰ ਵੀਡੀਓ ਹੁਣ।